ਮંત્રી ਸਾਹਿਬ ਦੀ ਨਾਲ ਮંત્રી ਸਹਿਬਾਨਾਂ ਦੀ ਤੇ ਸਾਡੇ ਡੀਜੀਪੀ ਸਾਹਿਬ ਤੇ ਸਾਰੇ ਅਫਸਰਾਂ ਦੀ ਜਿਹੜੀ ਕੱਲ ਮੀਟਿੰਗ ਹੋਈ ਸੀ ਉਹਦੇ ਜਿਹੜਾ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਜਿਹੜੇ ਜਿਹੜੇ ਬੰਦੇ ਆ ਫੜੇ ਜਾਂਦੇ ਨੇ ਡਰੱਗ ਸਪਲਾਈਅਰ ਉਹਨਾਂ ਦੇ ਜਿਹੜੇ ਕੇਸ-ਕੇਸ ਨੇ ਉਹ ਅਸੀਂ ਪਿਛਲੇ 3 ਸਾਲਾਂ ਦੇ ਸਾਰੇ ਕੇਸ ਕਢਵਾ ਕੇ ਡੀਸੀਸ ਨੂੰ ਭੇਜ ਰਹੇ ਆ ਤਾਂ ਕਿ ਜਿਹੜੀਆਂ ਇਹਨਾਂ ਦੇ ਪਰਿਵਾਰਾਂ ਨੂੰ ਫ੍ਰੀ ਫੈਸਿਲਿਟੀਆਂ ਜਿਹੜੀਆਂ ਮਿਲੀਆਂ ਹੋਈਆਂ ਨੇ ਉਹ ਬੰਦ ਕੀਤੀਆਂ ਜਾਂਦਾ। ਤੋਂ ਅਸੀਂ ਲਿਸਟ ਇੱਕ ਦੋ ਦਿਨ ਦੇ ਵਿੱਚ ਸਾਰੇ ਡੀਸੀਸ ਨੂੰ ਭੇਜ ਦਿਆਂਗੇ ਚਾਹੇ ਕਿਸੇ ਦੀ ਖੇਤਾਂ ਦੀ ਬਿਜਲੀ ਦਾ ਕਨੈਕਸ਼ਨ ਉਹਨਾਂ ਨੂੰ ਫ੍ਰੀ ਜਿਹੜਾ ਮਿਲਿਆ ਹੋਇਆ ਚਾਹੇ ਘਰ ਦੀ ਬਿਜਲੀ ਹੈ ਜਾਂ ਹੋਰ ਫੈਸਿਲਿਟੀਆਂ ਜਿਹੜੇ ਜਿਹੜੇ ਡਰੱਗ ਪੈਟਰੋਲਰਾਂ ਦੇ ਉੱਤੇ ਜਿਹੜੇ ਪਰਚੇ दर्ज ਹੋਏ ਨੇ ਉਹ ਅਸੀਂ ਲਿਸਟ ਇੱਕ ਦੋ ਦਿਨ ਚ ਡੀਸੀ ਸਾਹਿਬਾਂ ਨਾਲੋਂ ਭੇਜਾਂਗੇ ਤਾਂ ਕਿ ਉਹਨਾਂ ਦੀਆਂ ਜਿਹੜੀਆਂ ਫ੍ਰੀ ਫੈਸਿਲਿਟੀਆਂ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਮਾਨਯੋਗ ਡਿਜੀ ਸਾਹਿਬ ਦੇ ਹੁਕਮਾਂ ਤਾਬ ਜਿਹੜੀਆਂ ਉਹ ਬੰਦ ਕੀਤੀਆਂ ਇਹ ਅਸੀਂ ਡਰੱਗਸ ਦੇ ਵਿੱਚ ਜਿਹੜਾ ਸਪੈਸ਼ਲ ਜਿਹੜੀ ਸਾਡੀ ਅੱਜ ਮੁਹਿੰਮ ਚੱਲੀ ਹੋਈ ਏ ਅੱਜ ਪਹਿਲੀ ਮਾਰਚ ਤੋਂ ਇਸੇ ਤਰੀਕੇ ਕੰਟੀਨਿਊ ਰਹੇਗੀ ਤੇ ਹੁਣੇ ਸਾਡੀ ਜਿਹੜੀ ਇੱਥੇ ਸਰਚ ਆਪਰੇਸ਼ਨ ਚੱਲ ਰਿਹਾ ਇਹਦੇ ਵਿੱਚ ਮਾਨਯੋਗ ਸਪੈਸ਼ਲ ਡੀਪੀ ਸਾਹਿਬ ਸ਼੍ਰੀ ਅਪਰ ਚੋਗਲਾ ਸਾਹਿਬ ਆ ਰਹੇ ਨੇ ਬਾਕੀ ਡਿਟੇਲ ਤੁਹਾਨੂੰ ਇਸ ਆਪਰੇਸ਼ਨ ਬਾਰੇ ਬਰੀਫ ਹੋ ਕਰ ਦਿਆਂਗੇ ਸਰ ਕਿੰਨੇ ਗਰਾਊਂਡ ਦਾ ਪੱਦੇ ਕਿ ਕਿਉਂ ਕੁਝ ਹੋਰ ਸਪੈਸ਼ਲ ਡੀਪਸ ਆਉਂਦੇ ਆ ਗਏ ਆ ਅਪਰ ਚੋਗਲਾ ਸਾਹਿਬ ਜੀ ਆ ਰਹੇ ਨੇ ਉਹਨੇ ਦੱਸਿਆ ਜੀ ਆ ਕੇ ਸਰ